ਲਓ ਬਾਬੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਜਿੰਨੇ ਵੀ ਆਪਣੇ ਵੀਰ YouTube ਤੇ ਆਪਣੀਆਂ ਵੀਡੀਓ ਦੇਖਦੇ ਨੇ, ਲਾਈਕ ਕਰਦੇ ਨੇ, ਕਮੈਂਟ ਕਰਦੇ ਨੇ, ਜਿਹੜੇ ਵੀਰ ਕੋਲੇ ਜਾਂਦੀ ਹੈ ਵੀਡੀਓ, ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਆਪਾਂ ਹਰ ਰੋਜ਼ ਦੀ ਮੰਡੀ ਦੀ ਅਪਡੇਟ ਪਾਉਣੇ ਰਹਿੰਦੇ ਹੈਗੇ ਹਨਾ, ਨਵੀਆਂ ਨਵੀਆਂ ਵੀਡੀਓ ਪਾਉਣੇ ਰਹਿੰਦੇ। ਚਾਚਾ ਸਦੀਕ ਆਪਣੇ ਨਾਲ ਹੁੰਦਾ ਬਾਈ। ਜਿਵੇਂ ਆਪਣੇ ਵੀਡੀਓ ਤੁਸੀਂ ਦੇਖਦੇ ਹੋ ਬਾਈ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਾਕੀ ਬਾਈ ਤੁਹਾਡੇ ਭਰਾਵਾਂ ਤੇ ਭੈਣਾਂ ਭਰਾਵਾਂ ਨਾਲ ਹੀ ਸਪੋਰਟ ਆ। ਜਿੰਨੀ ਸਾਨੂੰ ਸਪੋਰਟ ਕਰੋਗੇ, ਆਪਾਂ ਉਦੋਂ ਵਧੀਆ ਲੈ ਕੇ ਵੀਡੀਓ ਆਇਆ ਕਰਾਂਗੇ। ਬਾਕੀ ਜੇ ਕਿਸੇ ਵੀਰ ਨੇ ਭਾਈ ਆਪਣੀ ਪ੍ਰਮੋਸ਼ਨ ਕਰਾਉਣੀ ਹੁੰਦੀ ਹੈ ਨਾ, ਆਪਣਾ ਨੰਬਰ YouTube ਦੇ ਉੱਤੇ ਪਿਆ ਗਾ। ਕਿਸੇ ਨੇ ਵੀ ਕੋਈ ਗੱਲਬਾਤ ਕਰਨੀ ਹੈ ਤਾਂ ਆਪਾਂ ਨੂੰ ਫੋਨ ਕਰ ਸਕਦਾ। ਓਕੇ ਬਾਈ, ਧੰਨਵਾਦ ਸਾਰਿਆਂ ਦਾ।
ਚਲੋ ਲੰਬਾ ਕੋਈ ਨਹੀਂ ਹੈਗਾ, ਚੱਲ ਯਾਰ ਕੋਈ ਗੱਲ ਨੀ। ਉਹ ਫੰਡਰ ਵੀ ਨਿਕਲੀ।
ਉਹ ਫੜ ਜਾ ਯਾਰ, ਉਹ ਕਰ ਦੇ, ਉਹ ਕਰ ਫੜ ਜਾ ਯਾਰ, ਹੁਣ ਫੜਤਾ ਯਾਰ, ਲੈ ਫੜ ਯਾਰ।
ਉਹ ਫਿਰ
ਬਸ ਬਸ ਬਸ, ਕੋਈ ਨਹੀਂ।
ਚੱਲ ਲਿਖਾਈ ਕਰਾ ਦੀ ਬਾਈ ਯਾਰ।
ਉਹ ਕਰਾ ਦੂੰ, ਕੋਈ ਨਹੀਂ।
ਧੱਕੇ ਨਹੀਂ ਕਰਦਾ ਉਹ ਤਾਂ।
ਟੱਕਰਾਂ ਬਾਈ, ਨਹੀਂ ਨਹੀਂ।
ਪ੍ਰਕਾਸ਼ ਦੇਖੀ ਸਾਤਿਆਂ ਦੀ ਭੈਣ ਦਾ 2 ਇੱਕ ਮਿੰਟ ਕਰ ਯਾਰ, ਉਹ ਵੀਰੇ ਮੇਰੀ ਗੱਲ।
ਇਹ 12,000 ਦੇ ਬਾਈ। ਚੱਲ ਤੂੰ 11 ਦੇ। ਇਹ ਲੈਣੇ ਵਿਚਾਰੇ ਨੇ ਯਾਰ।
10 ਹੀ ਦੇ ਲੈ ਜਾ ਭੈਣ ਦੀ। ਸਹੀ ਦੇਗਾ ਸੌਦਾ ਕਰ ਦੇਗਾ। ਲੈ ਯਾਰ, ਜੇ ਬਾਈ ਨਹੀਂ ਪਥਰੀ ਲਗਾ ਕੇ 10 ਬੰਦੇ ਫਿਰੇ ਨੇ।
ਕਰੀਏ।
ਆ ਪਾਉਂਦਾ ਮਾਮਾ, ਖੜ ਜਾ ਪਹਿਲਾਂ, ਅੱਜ ਭੁਜੀਏ ਦਾ ਖਾ ਲਈਏ।
ਕਿੰਨੇ ਕਨਾ ਲਾ ਦੀ ਇਹਨੇ, ਲਾ ਦੀ ਆ ਫੜ। ਦੇਖ ਬਾਈ ਵੀਰੇ, ਦੇ ਨਾ ਦੇ, ਤੇਰੀ ਮਰਜ਼ੀ ਹੈ। ਇੱਕ ਮਿੰਟ, ਇਹ ਤੇਰਾ ਦੇਖ ਭਾਨਾ ਬਾਈ, ਆ ਫੜ। ਮਤਲਬ ਗੱਲ ਆਪਣੀ ਮੁੰਡਾ ਵਿਚਾਰਾ ਮੰਨਦਾ ਹੈ।
ਬਸ ਗੱਲ ਕੋਈ ਕਰੀ।
ਸਿਆਣਾ ਬੰਦਾ ਹੈ।
ਹਾਂ ਬਾਈ, ਕੋਈ ਗੱਲ ਕਰੀ, ਮੇਰਾ ਵੀ ਨਾ ਮੱਥਾ।
ਦੇਖ ਖੜ ਜਾ ਯਾਰ, ਇੱਕ ਮਿੰਟ, ਆਪਾਂ ਇਹ ਮਾਰਨਾ ਨਹੀਂ ਹੈਗਾ ਬੰਦਾ।
ਨਾ ਕੋਈ ਚੱਕਰ ਨਹੀਂ।
ਕਿਉਂ ਜੋ ਬੰਦਾ ਬੰਦਾ ਗੱਲ ਮੰਨਦਾ ਹੋਵੇ, ਫਿਰ ਬਾਹਲੀ ਦਾਬ ਨਾ ਆਪਾਂ ਪਾਉਂਦੇ ਹੈਗੇ।
ਯਾਰ ਮੰਡੀ ਦੇ ਬੰਦਾ।
ਤੇਰੀ ਵਿਕੇ ਨਾ ਵਿਕੇ।
12,000 ਰੁਪਏ ਮੰਗਿਆ।
ਹਾਂ ਫੜ।
ਬੋਲ ਬੋਲ।
7.5 ਦੀ ਪਕੜ ਦੇ ਯਾਰ।
ਕਿੰਨੇ ਦੀ?
7.5 ਦੀ।
ਉਹ ਮਿੱਠੂ, ਕਿਉਂ ਦਲਾਤ ਰੱਖਦੇ ਐ? ਇੱਕ ਮਿੰਟ ਮੇਰੀ ਗੱਲ ਸੁਣ, ਇੱਕ ਮਿੰਟ, ਮੈਂ ਤਾਂ ਕੋਈ ਕੱਚਾ ਨਹੀਂ ਕਹਿੰਦਾ, ਸੌਦਾ ਬਣੂ ਉੱਥੇ ਬਣੂਗਾ, ਕਿਉਂ ਉਡਾਉਣਾ?
ਕੋਈ ਚੱਕਰ ਨਹੀਂ ਯਾਰ।
ਹੈ?
ਤੈਨੂੰ 10 ਕਹਿਤਾ, 9.5 ਦੀ ਲੈ ਜਾ ਬਸ। ਤੈਨੂੰ 9.5 ਕਹਿਤਾ।
ਉਹਨਾਂ ਕਾ ਯਾਰ ਹੱਥ ਯਾਰ, ਇੱਕ ਮਿੰਟ, ਬੱਕਰੀ ਦੀ ਨਾ ਦੀ ਤੇਰੀ ਮੇਰੀ ਮਰਜ਼ੀ ਹੁਣ। ਲੈ ਲੈ ਬੱਤ ਓਏ, ਲੈ ਨਾ ਖੁਸ਼ ਤੇਰਾ ਅੰਦਰ ਖੁਸ਼ ਹੈ।
ਫਿਰ ਤਾਂ ਹੋਊਗਾ ਵੀਡੀਓ ਕਾਲ।
ਖੜ ਜਾ।
ਲੈਣੀ ਪਊ ਕਹਿਣ ਗੱਲ।
ਤੇਰਾ ਅੰਦਰ ਹੈ ਮੈਂ ਪੱਕਾ ਨਹੀਂ।
ਕੋਈ ਨਹੀਂ, ਕੋਈ ਗੱਲ ਨਹੀਂ, ਜੇ ਬਾਈ ਦਾ ਨਹੀਂ ਚੱਕਰ ਹੁੰਦਾ, ਕੋਈ ਨਹੀਂ।
ਵੀਰੇ ਮੋੜੀ ਨਾ ਗੱਲ।
ਲਓ ਬਾਈ।
ਲਿਖਾਈ ਉਹ ਕਰਾਊਗਾ ਬਾਈ।
ਤੂੰ ਕਰਾਵੇਂਗਾ।
ਦੋਨੇ ਪਾਸੇ ਦੀ।
ਹਾਂ।
ਮੇਰੇ ਪਾਸੇ ਕੀ?
ਹਾਂ।
8000 ਦਾ ਸੌਦਾ।
ਉਹ ਲਿਖਾਈ ਫਿਰ ਮੈਂ 100 ਦਾ ਇਹਨੂੰ ਵੀ ਦੇਣਾ ਹੈ।
ਉਹ ਦੇਣੀ ਆ।
ਫਿਰ ਲਿਖਾਈ ਆਪ।
ਬਰਬਰੀ ਦਾ ਸੌਦਾ ਹੋ ਗਿਆ ਪੂਰਾ 8000 ਦਾ। ਬਰਬਰੀ ਚੈੱਕ ਕਰ ਸਕਦੇ ਹੋ ਬਾਈ। ਝੋਲਾ ਲਾਹੀਂ ਬਾਈ ਇਹਦਾ ਮਾੜਾ ਜਿਹਾ। ਗੱਬਣਾ ਬਾਈ ਇਹ।
ਚਾਰ ਪੈਣਾ ਨਹੀਂ ਵਿੱਚ ਤੇਰਾ।
ਚਾਰ ਦਾ ਤੈਨੂੰ ਮੋਟੀ ਆ।
ਕਿਹੜਾ ਪਿੰਡ ਆ ਬਾਈ?
ਉਹ ਕੀ ਨਹੀਂ, ਉਹਦੇ ਮੂਹਰੇ ਧੱਕਾ ਘੱਟ ਹੈ।
ਸਿਆਣੇ ਬਿਆਣੇ ਹੋ।
100 ਰੁਪਏ ਲਿਖਿਆ ਸੀ।
ਮੇਰੇ ਮੇਰੇ ਨਾਲ ਲਾਉਂਦਾ ਸੀ ਬੱਟਾ ਯਾਰ, ਉਹ ਬੱਟਾ ਲਾਉਂਦਾ ਲਾਉਂਦਾ ਕਿਸੇ ਨੇ ਉਂਗਲੀ ਲਾਤੀ ਪਿੰਡ ਦੇ ਨੇ, ਕਹਿੰਦਾ ਮੇਰਾ ਸਾਲਾ ਬੱਟਾ ਨਾ ਲਾ।
ਹੋ ਗਈ ਆ ਕੇ।
ਉਹ ਫੰਡਰ ਕਹਿ ਕੇ ਝੂਠ ਮਾਰ ਕੇ ਬੱਕਰੀ ਦੇ ਗਿਆ।
ਮੁੱਲੀ ਲਗਾ।
ਬੋਲ ਯਾਰ, 5.5 ਲੈ ਲੈਣਾ, 5 ਲੱਖ, 5.5 ਲੈ ਲੈ।
ਕੋਈ ਨਾ।
6 ਲੈ ਲੈ ਆ ਫਿਰ ਹੋਰ।
6500 ਦਾ ਲੈ, 6500 ਦਾ ਲੈ।
ਤੂੰ ਲੈ ਸਕਦਾ।
ਕਦੋਂ ਦੀ ਵੇਚਤੀ ਯਾਰ?
ਮੇਰਾ ਦਿਮਾਗ ਖਰਾਬ ਆ।
ਭੈਣ ਦਾ ਜ਼ਿਆਦਾ
ਹੁਣ ਆਪਾਂ ਤਾਂ ਮੋੜੀ ਨਹੀਂ ਉਹਦੀ।
ਮੈਂ ਨਹੀਂ ਛੱਡ ਦੇ ਬਸ, ਕੋਈ ਨਹੀਂ। ਨਾ ਨਾ, 2000 ਰੁਪਇਆ ਮੈਂ ਕਹਿੰਦਾ ਹੁਣ ਬਾਈ, ਕਹਿੰਦੇ ਗੱਲ ਹੁਣ ਯਾਰ।
ਕਰਨਾ ਪੱਠ ਬਈ ਵਧੀਆ।
ਅਰੇ ਹੋ ਗਿਆ, ਹੋ ਗਿਆ।
ਉਰੇ ਨਹੀਂ ਹੋਣਾ, ਮਹਿੰਗੀ ਆਈ।
ਬਿੱਟੂ, ਬੱਕਰੀ ਦੇ ਚੀਪਾਂ ਨਿਕਲੇ ਬਾਈ, ਓਕੇ ਰਿਪੋਰਟ।
ਯਾ ਭੈਣ ਦੇ, ਓਕੇ।
ਉਹ ਭੱਗ ਜਾ ਪਰਾਂ, 2 ਮਿੰਟ ਕੋਈ ਗੱਲ ਕਰ ਲਈਏ, ਗਾ ਪਾ ਦੇਣਾ।
ਹੋ ਗਿਆ 2000 ਯਾਰ।
ਕਿਉਂ ਮਾਰਦਾ ਮੈਨੂੰ? ਲਵੇ ਖੜਾ 10 ਬੰਦੇ ਖੜੇ ਨੇ, 70 ਮਾਰੀ ਕੱਢ ਕੇ।
ਉਹ ਬਾਈ ਕੋਈ ਗੱਲ ਨਹੀਂ ਬੁੱਟੇ ਯਾਰ।
ਇਹਦਾ ਵਜਨ ਵੀ ਦੇਖ, ਉਹਦਾ ਵਜਨ ਵੀ ਦੇਖ।
ਮਾਰਦਾ ਵਜਨ ਦੇਖ ਲੈ ਭਾਰੀ ਨਾਲ।
ਉਹ ਨੁਕਸਾ ਨੁਕਸੀ ਹੁੰਦਾ ਹੈ।
ਪਰੇ ਲਿਆ ਫੜ ਕੇ।
ਭਾਰੀ ਆ ਤੂੰ, ਪੱਟ ਦਾ ਦੇ ਕੁਆਲਿਟੀ ਦਾ ਯਾਰ।
ਨੁਕਸਾ ਨੁਕਸੀ ਹੈ।
ਦੇਖ ਮੈਂ ਕੋਈ ਕਰਾਂ, ਦੇਖ ਮੈਂ ਕੋਈ ਕਰਾਂ।
ਇਹਦਾ ਭਾਰਾ ਇਹਦਾ ਮੈਂ ਕਹਿੰਦਾ ਜਦੋਂ ਮੈਂ ਠਰਕ ਜੀਤੀ ਨਾ, ਇਹ ਸਾਰੀ ਉੱਚੀ ਆ ਮੇਰੇ ਵਾਲੀ।
ਆ ਭਾਰੀ ਹੈ, ਆ ਭਾਰੀ ਤੇਰੇ ਵਾਲੀ।
ਕਿਹੜੀ?
ਤੇਰੇ ਵਾਲੀ ਭਾਰੀ ਹੈ।
ਆ ਮੇਰੇ ਭਾਰੀ ਆ।
ਚੋੜੀ ਵੇ ਪਿੱਛੋਂ ਕਸਮ ਵਾਲੀ ਗੱਲ।
ਕਰ ਦੋ।
ਚਲੋ ਛੱਡ ਗੱਲਾਂ।
2000, 2000 ਰੁਪਇਆ ਕਰਦਾ ਮੈਂ।
ਇਹਨੇ ਕੀ ਮੰਗਿਆ? ਕੁਝ ਨਹੀਂ ਕਰਨਾ।
ਦੇ ਦੇ ਯਾਰ, ਆਪੀ ਮੰਨੂਗਾ।
ਕਸਮ ਵਾਲੀ ਗੱਲ।
ਦੇ ਦੇ ਬਾਈ, ਦੇ ਦੇ।
ਜਾਂਦੀ ਹੈ ਕਿੱਥੇ? ਚਲੋ ਰਹਿਣ ਦੋ ਚਾਚਾ।
ਉਹ ਫੜ ਲਾ ਜਾ, ਫੜਾ ਓਏ ਫੜ ਕੇ।
ਰੋਜ਼ ਨਹੀਂ ਕਰਨਾ, ਇਹ ਬੜਾ ਕਰਦਾ।
ਜਿੰਨੇ ਤੈਨੂੰ ਕਹਤਾ ਹੁਣ ਭੱਜਣਾ ਉਹਨੇ ਦੇ ਦੇ।
ਲੈ ਫੜਾ।
ਨਹੀਂ ਕਰਨਾ।
ਨਾ, ਦੋ ਪੂਰਾ ਕਰ ਬਾਈ।
ਨਹੀਂ।
ਦੋ ਪੂਰਾ ਕਰ ਯਾਰ।
ਬਣਨਾ, ਦੋਚ ਵੀ ਨਹੀਂ ਬਣਨਾ।
ਹਟ ਚੁੱਪ ਕਰ, ਮੇਰੀ ਬਹੁਤ ਅਡਾਈ ਨਾ ਹੁਣ।
ਕਸਮ ਵਾਲੀ ਗੱਲ ਨਹੀਂ।
ਜੇ ਮੈਂ ਘੱਟ ਹੀ ਬੋਲ ਹੁਣ, ਅਡਾਈ ਨਾ।
ਤੇਰੀ ਪਿਆਰ ਦੇ ਕਰੇ, ਕੋਈ ਗੱਲ ਨਹੀਂ।
ਉਹ ਫੜਾ ਆ, ਫੜ ਯਾਰ, ਤੂੰ ਇਹ ਜਦੋਂ ਕੋਈ ਮਰਜ਼ੀ ਹੋ ਯਾਰ।
ਚਾਚਾ ਮੰਨਿਆ ਗੱਲ ਮੈਨੂੰ।
ਉਹ ਗੱਲ ਮੰਨ ਲੈ ਮੇਰੀ ਬਸ।
ਕਿੱਥੇ ਬਣਦਾ ਮੰਨ
ਮੰਨ ਲੈ ਗੱਲ। ਉਹ ਕੋਈ ਗੱਲ ਨਹੀਂ ਯਾਰ, ਮੈਂ ਹਜ਼ਾਰ
ਚਾਚਾ ਬਾਲੀ ਮੈਂ ਕਿ ਕਸਮ ਅਸੀਂ ਵੀ ਪੈਸੇ ਮੋੜਨੇ। ਕਿੰਨੇ ਦੀ? 6500 ਰੁਪਏ ਬੱਕਰੀ ਜ਼ੋਰ ਮਾਰ ਗਈ। ਪੱਕ ਦੀ ਚੀਜ਼ ਹੈ।
ਦਿਹਾੜੀ ਦਿਹਾੜੀ ਬੰਦੇ ਫੜ।
ਨਹੀਂ ਕਰਨਾ।
ਬਣੂਗਾ ਤੇ ਨਾ ਨਾ ਕੰਮ ਨਹੀਂ।
ਬੰਦ।